ਜਿਨ੍ਹਾਂ ਜ਼ਿਮੀਂਦਾਰਾਂ ਨੇ ਘਰ ਪਾਉਣਾ, ਉਹ ਤਿੰਨ ਗੱਲਾਂ ਨੋਟ ਜ਼ਰੂਰ ਕਰਨ। ਪਹਿਲੀ ਗੱਲ, ਵਾਸਤੂ ਸ਼ਾਸਤਰ ਦੇ ਚੱਕਰਾਂ 'ਚ ਬਿਲਕੁਲ ਨਾ ਪੈਣ। ਜੇਕਰ ਤੁਸੀਂ ਵਾਸਤੂ ਸ਼ਾਸਤਰ ਦੇ ਚੱਕਰਾਂ 'ਚ ਪੈ ਗਏ, ਸਮਝੋ ਤੁਹਾਡੀ ਜੁੱਲੀ ਬਿਸਤਰਾ ਗੋਲ ਹੋ ਗਿਆ। ਹੋ ਸਕਦਾ ਵੀ ਕੋਈ ਇੱਕ ਅੱਧਾ ਕਿੱਲਾ ਜ਼ਮੀਨ ਵੇਚ ਕੇ ਤੁਹਾਨੂੰ ਵਾਸਤੂ ਸ਼ਾਸਤਰ ਦੇ ਚੱਕਰ ਪੂਰੇ ਕਰਨੇ ਪੈਣ। ਇਹ ਗੱਲ ਨੋਟ ਕਰ ਲਓ। ਮੈਂ ਕਹਿੰਦਾ ਵੀ ਘਰ ਜ਼ਰੂਰੀ ਆ, ਘਰ ਵਾਸਤੇ ਨਕਸ਼ਾ ਵੀ ਜ਼ਰੂਰੀ ਆ, ਪਰ ਵਾਸਤੂ ਸ਼ਾਸਤਰ ਵਾਲਾ ਨਕਸ਼ਾ ਨਹੀਂ ਜ਼ਰੂਰੀ। ਨਕਸ਼ਾ ਜ਼ਰੂਰ ਬਣਾਓ, 10-11 ਰੁਪਏ ਸਕੁਅਰ ਫੁੱਟ ਤੇ ਤੁਹਾਨੂੰ ਬਹੁਤ ਵਧੀਆ ਨਕਸ਼ਾ ਬਣਾ ਦੇਣਗੇ। ਜੇਕਰ ਤੁਸੀਂ ਵਾਸਤੂ ਸ਼ਾਸਤਰ ਦੇ ਚੱਕਰ 'ਚ ਵੜ ਗਏ, ਇੱਕ ਤਾਂ 30 ਰੁਪਏ ਸਕੁਅਰ ਫੁੱਟ ਨਕਸ਼ਾ ਮਹਿੰਗਾ ਹੋ ਜਾਣਾ, ਦੂਜਾ ਤੁਸੀਂ ਕਦੀ ਵੀ ਘਰ ਵਾਸਤੂ ਸ਼ਾਸਤਰ ਦੇ ਤਾਂ ਬਣਾ ਹੀ ਨਹੀਂ ਸਕਦੇ। ਲੋਕ ਕਹਿ ਦਿੰਦੇ ਨਾ ਵਾਸਤੂ ਸ਼ਾਸਤਰ 'ਚ ਜੇਕਰ ਘਰ ਪਾਈਏ ਤਾਂ ਬਰਕਤ ਆ ਜਾਂਦੀ ਆ। ਮੈਨੂੰ ਨਹੀਂ ਲੱਗਦਾ ਵੀ ਬਰਕਤ ਵਾਸਤੂ ਸ਼ਾਸਤਰ ਨਾਲ ਹੀ ਆਉਂਦੀ ਹੈ। ਬਰਕਤ ਆਊਗੀ ਤੁਹਾਡੀ ਮਿਹਨਤ ਨਾਲ। ਜੇਕਰ ਤੁਸੀਂ ਮਿਹਨਤ ਕਰੋਗੇ, ਪੈਸਾ ਕਮਾਓਗੇ। ਜੇਕਰ ਤੁਸੀਂ ਘਰੇ ਬੈਠੇ ਵਾਸਤੂ ਸ਼ਾਸਤਰ ਵਾਲੇ ਘਰ 'ਚ ਬੈਠੇ, ਕਮਰੇ 'ਚ ਬੈਠੇ ਰਹੇ, ਉੱਥੇ ਬਰਕਤ ਨਹੀਂ ਆਉਣੀ, ਬਾਹਰ ਨਿਕਲਿਆ ਬਰਕਤ ਆਉਣੀ ਹੈ। ਤੇ ਅੱਜ ਮੈਂ ਤੁਹਾਨੂੰ ਤਿੰਨ ਚਾਰ ਚੀਜ਼ਾਂ ਦੱਸੂਗਾ। ਜੇਕਰ ਤੁਸੀਂ ਘਰ ਪਾਉਣਾ, ਨਕਸ਼ਾ ਬਣਾਓ ਬਿਲਕੁਲ ਸਿੰਪਲ, ਪਰ ਉਹ ਚਾਰ ਚੀਜ਼ਾਂ ਤੁਸੀਂ ਉਹ ਨਕਸ਼ੇ ਵਾਲੇ ਨੂੰ ਦੱਸ ਦਿਓ ਵੀ ਆਹ ਚੀਜ਼ਾਂ ਸਾਡੀਆਂ ਵਿੱਚ ਐਡ ਕਰ ਦੇ, ਸਮਝੋ ਤੁਹਾਡਾ ਘਰ ਵਾਸਤੂ ਸ਼ਾਸਤਰ ਦੇ ਅਨੁਸਾਰ ਬਣ ਗਿਆ, ਤੁਹਾਡੇ ਘਰ ਬਰਕਤ ਆਉਣੀ ਸਟਾਰਟ ਹੋ ਗਈ। ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ। ਤਾਂ ਦੋਸਤੋ, ਕੀ ਕਰਨਾ ਜਦੋਂ ਵੀ ਤੁਸੀਂ ਘਰ ਪਾਉਣਾ? ਆਹ ਸਾਹਮਣੇ ਮੈਂ ਘਰ ਪਾਇਆ, ਕਿਉਂਕਿ ਮੈਨੂੰ ਵੀ ਕਿਸੇ ਨੇ ਸਲਾਹ ਦਿੱਤੀ ਸੀ, ਯਾਰ ਘਰ ਵਾਸਤੂ ਸ਼ਾਸਤਰ ਚ ਪਾਈ। ਜਦੋਂ ਮੈਂ ਗਿਆ, ਮੇਰੇ ਤੋਂ ਰੁਪਈਆ 40,000 ਉਹਨੇ ਨਕਸ਼ੇ ਦਾ ਹੀ ਮੰਗ ਲਿਆ। ਉਸ ਤੋਂ ਬਾਅਦ ਮੈਂ 12-13 ਹਜ਼ਾਰ 'ਚ ਇਹ ਨਕਸ਼ਾ ਬਣਾਇਆ। ਉਹਨੂੰ ਮੈਂ ਕੁਝ ਕੰਡੀਸ਼ਨਾਂ ਦੱਸਤੀਆਂ, ਉਹਨੇ ਉਹ ਕੰਡੀਸ਼ਨਾਂ ਅਪਲਾਈ ਕਰਕੇ ਮੈਨੂੰ ਇਹ ਨਕਸ਼ਾ ਤਿਆਰ ਕਰਕੇ ਦੇਤਾ, ਜੋ ਕਿ ਬਹੁਤ ਵਧੀਆ ਬਣਿਆ। ਸਭ ਤੋਂ ਪਹਿਲਾਂ ਦੋਸਤੋ, ਜਦੋਂ ਵੀ ਤੁਸੀਂ ਘਰ ਪਾਉਣਾ ਤਾਂ ਹਮੇਸ਼ਾ ਤੁਸੀਂ ਘਰ ਦਾ ਮੂੰਹ ਉੱਤਰ ਜਾਂ ਦੱਖਣ ਵੱਲ ਕਰਨਾ, ਜਿਵੇਂ ਕਿ ਮੈਂ ਉੱਤਰ ਵੱਲ ਕੀਤਾ ਆ, ਸਾਹਮਣੇ ਉੱਤਰ ਵੱਲ ਤੇ ਜਾਂ ਦੱਖਣ ਵੱਲ। ਹਮੇਸ਼ਾ ਤੁਸੀਂ ਮੂੰਹ ਜਿੱਧਰੋਂ ਸੂਰਜ ਨਿਕਲਦਾ ਉਧਰ ਬਿਲਕੁਲ ਵੀ ਨਹੀਂ ਕਰਨਾ। ਠੀਕ ਹੈ ਦੋਸਤੋ, ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ। ਤਾਂ ਦੋਸਤੋ, ਜਦੋਂ ਵੀ ਤੁਸੀਂ ਰਸੋਈ ਬਣਾਉਣੀ ਆ, ਸਭ ਤੋਂ ਪਹਿਲਾਂ ਰਸੋਈ ਕਿਹੜੀ ਸਾਈਡ ਹੋਣੀ ਚਾਹੀਦੀ ਹੈ? ਜੇਕਰ ਤੁਹਾਡਾ ਘਰ ਉੱਤਰ ਜਾਂ ਦੱਖਣ ਵੱਲ ਆ ਤਾਂ ਹਮੇਸ਼ਾ ਰਸੋਈ ਸੱਜੇ ਵਾਲੇ ਪਾਸੇ ਹੋਣੀ ਚਾਹੀਦੀ ਤੁਹਾਡੀ। ਜੇਕਰ ਤਾਂ ਉੱਤਰ ਵੱਲ ਆ ਤਾਂ ਇਸ ਪਾਸੇ ਹੋਣੀ ਚਾਹੀਦੀ ਹੈ, ਜੇਕਰ ਦੱਖਣ ਵੱਲ ਆ ਤਾਂ ਇਸ ਪਾਸੇ ਹੋਣੀ ਚਾਹੀਦੀ। ਦੂਜੀ ਗੱਲ, ਵਾਸਤੂ ਸ਼ਾਸਤਰ ਦੇ ਵਿੱਚ ਜੇਕਰ ਤੁਸੀਂ ਬਾਥਰੂਮ ਬਣਾਉਣਾ ਤਾਂ ਦੋ ਕਮਰਿਆਂ ਦੇ ਵਿਚਾਲੇ ਬਾਥਰੂਮ ਬਿਲਕੁਲ ਵੀ ਨਾ ਬਣਾਓ, ਕਿਉਂਕਿ ਦੋਸਤੋ ਇਸ ਪਿੱਛੇ ਵੀ ਕੋਈ ਰੀਜ਼ਨ ਆ। ਜਦੋਂ ਵੀ ਤੁਸੀਂ ਬਾਥਰੂਮ ਕਰਨ ਉੱਠਣਾ, ਤੁਸੀਂ ਬਿਲਕੁਲ ਨਾਲ ਦੀ ਨਾਲ ਹੀ ਵਿੱਚ ਵੜ ਜਾਂਦੇ ਹੋ। ਇਹ ਵੀ ਇੱਕ ਨਾ ਆਪਣੇ ਸਰੀਰ ਨੂੰ ਨੁਕਸਾਨ ਆ। ਘੱਟੋ ਘੱਟ ਵੀ ਬਾਥਰੂਮ ਤੁਹਾਡਾ 10 ਤੋਂ 15 ਕਰਮਾਂ ਦੂਰ ਹੋਣਾ ਚਾਹੀਦਾ। ਜਦੋਂ ਵੀ ਤੁਹਾਨੂੰ ਕੋਈ ਬਾਥਰੂਮ ਆਵੇ ਤਾਂ ਘੱਟੋ ਘੱਟ ਤੁਸੀਂ 5-7 ਕਦਮ ਤੁਰੋ ਤੇ ਉਸ ਤੋਂ ਬਾਅਦ ਬਾਥਰੂਮ ਕਰੋ, ਤਾਂ ਕੀ ਹੁੰਦਾ ਵੀ ਉਸ ਨਾਲ ਗੁਰਦਾ ਤੁਹਾਡਾ ਪ੍ਰੋਪਰ ਸਾਫ਼ ਹੋ ਜਾਂਦਾ, ਖਾਲੀ ਹੋ ਜਾਂਦਾ, ਜਿਹਦੇ ਕਰਕੇ ਤੁਹਾਡੇ ਗੁਰਦੇ ਦੇ ਵਿੱਚ ਪੱਥਰੀ ਨਹੀਂ ਬਣਦੀ। ਇਸ ਕਰਕੇ ਕਦੀ ਵੀ ਤੁਸੀਂ ਬਾਥਰੂਮ ਦੋ ਕਮਰਿਆਂ ਦੇ ਵਿਚਾਲੇ ਨਹੀਂ ਬਣਾਉਣਾ। ਦੋਸਤੋ, ਤੀਜੀ ਗੱਲ, ਜਦੋਂ ਵੀ ਤੁਸੀਂ ਸੀਟ ਲਾਉਣੀ ਆ ਬਾਥਰੂਮ ਦੇ ਵਿੱਚ ਸੀਟ ਲਾਉਣੀ ਆ ਤਾਂ ਹਮੇਸ਼ਾ ਤੁਸੀਂ ਉੱਤਰ ਜਾਂ ਦੱਖਣ ਵੱਲ ਨੂੰ ਮੂੰਹ ਕਰਕੇ ਲਾਉਣੀ ਆ। ਹਾਂ, ਕੋਸ਼ਿਸ਼ ਕਰਿਆ ਜੇ ਵੀ ਜਿੱਧਰੋਂ ਸੂਰਜ ਨਿਕਲਦਾ ਉਧਰ ਤਾਂ ਬਿਲਕੁਲ ਵੀ ਸੀਟ ਦਾ ਮੂੰਹ ਨਹੀਂ ਕਰਨਾ। ਇਹ ਤੁਸੀਂ 100% ਗੱਲ ਨੋਟ ਕਰ ਲੈਣੀ ਜਦੋਂ ਵੀ ਦੋਸਤੋ ਤੁਸੀਂ ਘਰ ਪਾਓ। ਦੋਸਤੋ, ਇੱਕ ਲਾਸਟ ਤੇ ਮੈਂ ਤੁਹਾਨੂੰ ਕਹੂੰਗਾ, ਘਰ ਦੀ ਦਹਲੀਜ਼ ਤੋਂ ਜਿੱਥੋਂ ਤੁਸੀਂ ਐਂਟਰ ਹੋਣਾ, ਇਹ ਦਹਲੀਜ਼ ਤੁਹਾਡੇ ਮੇਨ ਗੇਟ ਤੋਂ ਘੱਟੋ ਘੱਟ ਅੱਧਾ ਫੁੱਟ ਜਾਂ 1.5 ਫੁੱਟ ਉੱਚੀ ਹੋਣੀ ਚਾਹੀਦੀ, ਕਿਉਂਕਿ ਜੇਕਰ ਦਹਲੀਜ਼ ਤੁਹਾਡੇ ਮੇਨ ਗੇਟ ਤੋਂ ਨੀਵੀਂ ਆ ਤਾਂ ਸਮਝੋ ਤੁਹਾਡੇ ਘਰ 'ਚ ਬਰਕਤ ਨਹੀਂ ਆਉਣੀ। ਇਹ ਸਿਆਣੇ ਕਹਿੰਦੇ ਨੇ। ਉਹਨਾਂ 'ਚੋਂ ਮੈਨੂੰ 90% ਬੰਦਿਆਂ ਨੇ ਇਹੀ ਸਲਾਹ ਦਿੱਤੀ ਆ ਵੀ ਕਦੇ ਵੀ ਬਾਥਰੂਮ ਵਿਚਾਲੇ ਨਹੀਂ ਹੋਣਾ ਚਾਹੀਦਾ ਦੋ ਕਮਰਿਆਂ ਦੇ, ਰਸੋਈ ਹਮੇਸ਼ਾ ਸੱਜੇ ਪਾਸੇ ਹੋਣੀ ਚਾਹੀਦੀ ਆ, ਘਰ ਦਾ ਮੂੰਹ ਕਦੀ ਵੀ ਸੂਰਜ ਵਾਲੇ ਪਾਸੇ ਨਹੀਂ ਹੋਣਾ ਚਾਹੀਦਾ। ਜਿਹੜਾ ਆਪਾਂ ਕੰਬੋਟ ਜਾਂ ਜਿਹਨੂੰ ਆਪਾਂ ਵਨ ਪੀਸ ਸੀਟ ਕਹਿ ਦਿੰਦੇ ਆ, ਉਸ ਦਾ ਮੂੰਹ ਵੀ ਕਦੀ ਵੀ ਸੂਰਜ ਵਾਲੇ ਪਾਸੇ ਨਹੀਂ ਹੋਣਾ ਚਾਹੀਦਾ। ਇਹ ਚਾਰ ਗੱਲਾਂ ਤੁਸੀਂ ਜਿਹੜਾ ਵੀ ਨਕਸ਼ੇ ਵਾਲਾ ਆਊਗਾ ਉਹਨੂੰ ਤੁਸੀਂ ਨੋਟ ਕਰਾ ਦਿਓ ਤੇ ਤੁਹਾਡਾ ਜਿਹੜਾ ਕਿ ਨਕਸ਼ਾ ਵਾਸਤੂ ਸ਼ਾਸਤਰ ਦੇ ਵਿੱਚ ਆ ਜਾਏਗਾ ਤੇ ਤੁਹਾਡੇ ਘਰੇ ਬਰਕਤ ਆਉਣੀ ਸਟਾਰਟ ਹੋ ਜਾਊਗੀ। ਪਰ ਮੈਂ ਨਹੀਂ ਇਸ ਗੱਲ ਨੂੰ ਮੰਨਦਾ, ਤੁਸੀਂ ਮੰਨੋ, ਠੀਕ ਹੈ ਕਿ ਨਹੀਂ? ਕੰਮ ਕਰਨ ਨਾਲ ਬਰਕਤ ਆਉਂਦੀ ਆ। ਬਾਕੀ ਜਦੋਂ ਵੀ ਤੁਸੀਂ ਘਰ ਪਾਉਣਾ, ਇਹ ਚਾਰ ਚੀਜ਼ਾਂ ਤੁਸੀਂ ਜ਼ਰੂਰ ਅਪਲਾਈ ਕਰਿਆ ਜੀ। ਐਵੇਂ ਵਾਸਤੂ ਸ਼ਾਸਤਰ ਨੂੰ ਪੈਸੇ ਨਾ ਦਿਓ, ਤੁਹਾਡੀਆਂ ਜੁੱਲੀਆਂ ਵਕਾ ਦੇਣਗੇ। ਬਹੁਤ ਪੈਸੇ ਲੱਗਦੇ ਨੇ। ਜਿਨ੍ਹਾਂ ਨੇ ਵਾਸਤੂ ਸ਼ਾਸਤਰ 'ਚ ਘਰ ਪਾਏ ਨੇ ਨਾ, ਉਹ ਬਾਈ ਜੀ ਕਮੈਂਟ ਕਰਕੇ ਦੱਸਿਆ ਜੀ ਵੀ ਕਿੰਨੀ ਕੁ ਬਰਕਤ ਆਈ ਤੁਹਾਡੇ ਘਰੇ।